ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਹੜਾ America ਦੇ ਫਲੋਰੀਡਾ ਸ਼ਹਿਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਇੱਕ ਅ, ਪੰਜਾਬੀ Truck Driver ਦੇ ਜਿਹੜੇ ਅ, ਨਾਲ ਗੱਡੀ ਟਕਰਾ ਕੇ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ ਉਹਦੇ ਤੇ ਜਿਹੜੇ ਉਸ Truck Driver ਪ- ਜਿਹੜਾ ਸੀ ਪੰਜਾਬੀ, ਜਿਹਦਾ ਨਾਮ ਹਰਜਿੰਦਰ ਸਿੰਘ ਸੀ, ਉਹਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ America ਦੀ ਪੁਲਿਸ ਵੱਲੋਂ। ਜੇਕਰ ਗੱਲ ਕਰੀਏ ਤਾਂ ਉਹਦੇ ਵਿੱਚ ਅੱਜ ਉਹਨੂੰ ਇੱਕ ਵੱਡੀ ਰਾਹਤ ਵੀ ਮਿਲ ਰਹੀ ਹੈ ਜਦੋਂ ਉਹਦੀ ਕੋਰਟ ਦੇ ਵਿੱਚ ਪੇਸ਼ੀ ਹੋਈ। ਉਹ ਵੀ ਦੱਸਾਂਗੇ ਕਿ ਕਿਸ ਤਰ੍ਹਾਂ ਉਹਨੂੰ ਵੱਡੀ ਰਾਹਤ ਮਿਲ ਰਹੀ ਹੈ, ਲੇਕਿਨ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੇ ਪੰਜਾਬ ਤੋਂ ਲੋਕ ਅਹ, ਨਿਕਲ ਕੇ ਆਏ ਉਹਦੀ ਮਦਦ ਕਰਨ ਲਈ, ਜਿਹੜੀ ਪਟੀਸ਼ਨ ਪਾਈ ਗਈ, ਜਿਹੜੇ ਸਾਈਨ ਕੀਤੇ ਗਏ ਲਗਾਤਾਰ ਲੋਕਾਂ ਵੱਲੋਂ, ਜਿਹੜੀ ਇੱਕ ਵੱਡੀ ਵਿਖਾ ਦਿੱਤੀ ਕਿ ਪੰਜਾਬੀ ਹਮੇਸ਼ਾ ਪੰਜਾਬੀ ਦੇ ਕੰਮ ਆਉਂਦਾ ਹੈ। ਲੇਕਿਨ America 'ਚ ਬੈਠੇ ਕਈ ਲੋਕਾਂ ਨੇ ਉਹਦਾ ਜਿਹੜਾ ਹੈ ਵਿਰੋਧ ਵੀ ਕੀਤਾ ਕਿ ਹਾਂ, ਇਹਨੂੰ ਸਜ਼ਾ ਹੋਣੀ ਚਾਹੀਦੀ, ਇਹਨੂੰ ਫਾਂਸੀ ਹੋਣੀ ਚਾਹੀਦੀ ਹੈ। ਲੇਕਿਨ ਇਹੋ ਜਿਹੇ ਕੰਮ ਕਦੀ ਵੀ ਸੋਚ ਸਮਝ ਕੇ ਨਹੀਂ ਕੀਤੇ ਜਾਂਦੇ। ਜਿਹੜੀ ਦੁਰਘਟਨਾ ਹੁੰਦੀ ਹੈ ਸੜਕਾਂ ਦੇ ਉੱਤੇ, ਉਹ ਅਕਸਰ ਦੁਰਘਟਨਾ ਹੁੰਦੀ ਹੈ, ਉਹ ਕੋਈ ਬੰਦਾ ਸੋਚ ਸਮਝ ਕੇ ਨਹੀਂ ਜਾਂਦਾ ਕਿ ਇੱਥੇ ਇੱਕ ਐਕਸੀਡੈਂਟ ਕਰਨਾ ਹੈ। ਲੇਕਿਨ ਤੁਹਾਨੂੰ ਅੱਜ ਦੱਸ ਦਿੰਦੇ ਆ ਕਿ ਇੱਕ ਵੱਡੀ ਰਾਹਤ ਮਿਲ ਰਹੀ ਹੈ ਹਰਜਿੰਦਰ ਸਿੰਘ ਨੂੰ। ਇਹ ਪਹਿਲਾਂ ਜਦੋਂ ਉਹਨੂੰ ਜੱਜ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਇੱਕ ਵਿੱਚ ਜਿਹੜੀ ਸੀਗੀ ਟਰਾਂਸਲੇਟਰ, ਉਹਨੂੰ ਟਰਾਂਸਲੇਟ ਕਰਕੇ ਸਮਝਾ ਰਹੀ ਸੀ, ਕਿਉਂਕਿ ਹਰਜਿੰਦਰ ਸਿੰਘ ਦੀ ਜਿਹੜੀ ਹੈ ਇੰਗਲਿਸ਼ ਕੋਈ ਇੰਨੀ ਖਾਸ ਵਧੀਆ ਨਹੀਂ ਹੈ। ਤਾਂ ਉਹਦੇ ਵਿੱਚ ਜਦੋਂ ਉਹ ਜੱਜ ਦੇ ਸਾਹਮਣੇ ਜਦੋਂ ਪੇਸ਼ੀ ਹੋਈ ਤਾਂ ਉਹ ਜ਼ਿਆਦਾ ਨਹੀਂ ਬੋਲਿਆ, ਕਿਉਂਕਿ ਉਹਦੇ ਕਿਤੇ ਨਾ ਕਿਤੇ ਹੱਕ ਦੇ ਵਿੱਚ ਕੋਈ ਖੜਾ ਵੀ ਨਹੀਂ ਸੀ ਉੱਥੇ। ਲੇਕਿਨ ਉਹਦੀ ਇਹ ਜਿਹੜੀ ਚੁੱਪੀ ਹੈ ਉਹਦੇ ਲਈ ਫਾਇਦੇਮੰਦ ਹੋ ਗਈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਜੱਜ ਨੇ ਉਹਨੂੰ ਇਹ ਵੀ ਕਿਹਾ ਟਰਾਂਸਲੇਟ ਦੌਰਾਨ ਕਿ ਅਸੀਂ ਤੈਨੂੰ ਜਿਹੜਾ ਹੈ ਤੇਰੇ ਪਰਿਵਾਰ ਦੇ ਨਾਲ ਗੱਲ ਕਰਾ ਸਕਦੇ ਹਾਂ, ਤਾਂ ਵੀ ਉਹ ਕੁਛ ਨਾ ਬੋਲਿਆ ਹਰਜਿੰਦਰ ਸਿੰਘ। ਲੇਕਿਨ ਉਸ ਤੋਂ ਬਾਅਦ ਜਿਹੜੀ ਇੱਕ ਟਰਾਂਸਲੇਟ ਜੱਜ ਤੇ ਹਰਜਿੰਦਰ ਸਿੰਘ ਦੇ ਵਿੱਚ ਗੱਲਬਾਤ ਹੋ ਰਹੀ ਸੀ, ਉਸ ਦੌਰਾਨ ਇੱਕ ਵੱਡੀ ਰਾਹਤ ਮਿਲ ਗਈ ਹੈ, ਕਿਉਂਕਿ ਹਰਜਿੰਦਰ ਸਿੰਘ ਤੇ ਦੋ ਜਿਹੜੇ ਨੇ ਇਹ ਵੱਡੇ ਚਾਰਜ ਸ਼ੀਟ ਲਗਾ ਦਿੱਤੀਆਂ ਗਈਆਂ ਨੇ। ਜਿਹੜੀ ਪਹਿਲੀ ਚਾਰਜ ਸ਼ੀਟ ਲਗਾਈ ਹੈ ਉਹ ਹੈ ਵਿਕਲੋਰ ਹੋਮੀਸਾਈਡ। ਉਹਦਾ ਮਤਲਬ ਇਹ ਹੈ ਕਿ ਇਹਨੇ ਜਾਣਬੁੱਝ ਕੇ ਰੋਡ ਦੇ ਉੱਤੇ ਐਕਸੀਡੈਂਟ ਕੀਤਾ। ਇਹਨੂੰ ਪਤਾ ਸੀ ਕਿ ਜੇਕਰ ਇਹ ਇੱਥੋਂ ਟਰਨ ਲਏਗਾ ਤਾਂ ਉਹ ਐਕਸੀਡੈਂਟ ਉੱਥੇ ਹੋ ਸਕਦਾ ਹੈ, ਜਿਵੇਂ ਕਿ ਸ਼ਰਾਬ ਪੀ ਕੇ ਡਰਾਈਵਿੰਗ ਕਰਨੀ ਜਾਂ ਫਿਰ ਕਹਿ ਲਓ ਕਿ ਰੇਸਾਂ ਲਾਉਣੀਆਂ, ਉਸ ਦੌਰਾਨ ਕੋਈ ਹਾਦਸਾ ਵਾਪਰ ਜਾਣਾ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਹੈ ਤੇ ਜਿੱਥੇ ਪੰਤਾਲੀ ਸਾਲ ਦੀ ਸਜ਼ਾ ਸੁਣਾਈ ਗਈ ਹੈ, ਇੱਕ ਦੇ ਪਿੱਛੇ ਪੰਦਰਾਂ ਸਾਲ ਦੀ। ਤੇ ਦੂਸਰੇ ਪਾਸੇ ਇੱਕ ਹੋਰ ਵੱਡਾ ਉਹਦੇ ਤੇ ਲੱਗੀ ਹੈ ਚਾਰਜ ਸ਼ੀਟ, ਜਿਹਦਾ ਹੈ ਮੈਨਸਲੋਟਰਸ। ਉਹਦਾ ਮਤਲਬ ਇਹ ਹੈ ਕਿ ਜਿਹੜਾ ਹੈ ਇਹਦੇ ਵਿੱਚ ਲਾਪਰਵਾਹੀ ਹੋ ਸਕਦੀ ਹੈ। ਮਤਲਬ ਇੱਕ ਹਰਜਿੰਦਰ ਸਿੰਘ ਨੇ ਸੋਚ ਸਮਝ ਕੇ ਨਹੀਂ ਇਹ ਹਾਦਸਾ ਕੀਤਾ। ਜਿਹੜਾ ਮੈਨਸਲੋਟਰਸ ਹੈ, ਉਹਦੇ ਵਿੱਚ ਕੀ ਇਹਦੇ ਕੋਲ ਇੱਕ ਲਾਪਰਵਾਹੀ ਹੋਈ ਹੈ, ਤਾਂ ਉਹਦੇ ਦੌਰਾਨ ਜਿਹੜਾ ਹੈ ਹਰਜਿੰਦਰ ਸਿੰਘ ਇੱਕ ਵਕੀਲ ਕਰ ਸਕਦਾ ਹੈ। ਜਦੋਂ ਉਹਨੇ ਉੱਥੇ ਜੱਜ ਨੇ ਉਹਨੂੰ ਪੁੱਛਿਆ ਕਿ ਤੁਸੀਂ ਵਕੀਲ ਕਰਨਾ ਚਾਹੁੰਦੇ ਹੋ, ਤਾਂ ਉਹਨੇ ਕਿਹਾ ਕਿ ਹਾਂ ਮੈਂ। ਉਹ ਪਹਿਲਾਂ ਕੁਛ ਨਹੀਂ ਬੋਲਿਆ, ਪਹਿਲਾਂ ਉਹਨੂੰ ਦੋ ਤਿੰਨ ਵਾਰੀ ਸਵਾਲ ਕੀਤਾ ਗਿਆ, ਫਿਰ ਉਹਨੇ ਕਿਹਾ ਕਿ ਮੈਂ ਅਗਲੀ ਪੇਸ਼ੀ 'ਚ ਕਰਨਾ ਚਾਹੁੰਦਾ ਹਾਂ। ਤੇ ਲੇਕਿਨ ਉਹ ਉਹਦੇ ਵੱਲੋਂ ਹੁਣ ਹਰਜਿੰਦਰ ਸਿੰਘ ਇੱਕ ਵਕੀਲ ਕਰ ਸਕਦਾ ਪ੍ਰਾਈਵੇਟ, ਤੇ ਦੂਸਰੇ ਪਾਸੇ ਜਿਹੜਾ ਸਰਕਾਰੀ ਵਕੀਲ, ਦੋਵੇਂ ਆਪਸ ਵਿੱਚ ਕੇਸ ਲੜਨਗੇ। ਪਹਿਲਾਂ ਤਾਂ ਜੱਜ ਨੇ ਕਿਹਾ ਕਿ ਅਸੀਂ ਇਹਨੂੰ ਜ਼ਮਾਨਤ ਨਹੀਂ ਦੇ ਸਕਦੇ, ਕਿਉਂਕਿ ਇਹ ਪਹਿਲਾਂ ਹੀ ਜਿਹੜਾ ਅਨਲੀਗਲ ਹੈ, ਇਹ ਕਿਸੇ ਪਾਸੇ ਵੀ ਜਾ ਸਕਦਾ ਹੈ, ਇੱਥੋਂ ਕਿਤੇ ਵੀ ਮੂਵ ਹੋ ਸਕਦਾ ਹੈ, ਲੇਕਿਨ ਅਸੀਂ ਇਹਨੂੰ ਰੱਖਾਂਗੇ ਹਿਰਾਸਤ 'ਚ, ਲੇਕਿਨ ਇਹਨੂੰ ਵਕੀਲ ਕਰਨ ਦੀ ਜਿਹੜੀ ਹੈ ਪਰਮਿਸ਼ਨ ਦੇ ਦਿੱਤੀ ਗਈ ਹੈ। ਤੇ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ ਕਿ ਹੁਣ ਜਿਹੜਾ ਹੈ ਮੈਨਸਲੋਟਰਸ ਦੇ ਚਾਰਜ ਸ਼ੀਟ ਜਿਹੜੀ ਲੱਗੀ ਹੈ, ਉਸ ਦੌਰਾਨ ਜਿਹੜਾ ਹਰਜਿੰਦਰ ਸਿੰਘ ਦਾ ਵਕੀਲ ਹੈ, ਉਹ ਦੂਸਰੇ ਪਾਸੇ ਜਿਹੜੇ ਤਿੰਨ ਲੋਕ ਮਰੇ ਨੇ ਉਹਦੇ ਵਕੀਲ ਨਾਲ ਲੜੇਗਾ। ਹੁਣ ਕਿਹਦੇ ਵੱਲ ਸੱਚ ਸਾਬਿਤ ਹੋਵੇਗਾ, ਕਿਹਦੇ ਹੱਕ ਵਿੱਚ ਕੇਸ ਜਾਏਗਾ? ਹੁਣ ਕੇਸ ਜਿਹੜਾ ਹੈ ਇੱਕ ਲੀਹ ਤੇ ਪੈ ਗਿਆ ਹੈ। ਜਿੱਥੇ ਪੰਤਾਲੀ ਸਾਲਾਂ ਦੀ ਸਜ਼ਾ ਲੱਗੀ ਸੀ, ਉਹ ਇੱਕ ਵਾਰ ਉੱਥੇ ਰੋਕ ਕੇ ਦੂਸਰੇ ਪਾਸੇ ਕੇਸ ਸ਼ੁਰੂ ਕਰ ਦਿੱਤਾ ਹੈ। ਰਹੇਗਾ ਤਾਂ ਪੁਲਿਸ ਦੇ ਅੰਡਰ ਹੀ ਰਹੇਗਾ, ਤਾਂ ਜੇਲ੍ਹ ਦੇ ਵਿੱਚ ਹੀ, ਲੇਕਿਨ ਉਸ ਦੌਰਾਨ ਇੱਕ ਵਕੀਲ ਕੀਤਾ ਜਾਏਗਾ, ਜਿਹੜਾ ਵਕੀਲ ਸਾਬਿਤ ਕਰੇਗਾ ਕਿ ਇਹ ਲਾਪਰਵਾਹੀ ਸੀ, ਇਹ ਕੋਈ ਜਾਣਬੁੱਝ ਕੇ ਨਹੀਂ ਕੀਤਾ ਗਿਆ, ਇਹ ਇੱਕ ਹਾਦਸਾ ਸੀ ਜੋ ਸੜਕਾਂ ਤੇ ਆਮ ਹੀ ਹੋ ਜਾਂਦਾ, ਤੇ ਦੂਸਰੇ ਪਾਸੇ ਦੂਸਰਾ ਵਕੀਲ ਲੜੇਗਾ। ਤਾਂ ਹੁਣ ਪੰਜਾਬੀਆਂ ਲਈ ਕਾਫੀ ਵੱਡੀ ਰਾਹਤ ਹੈ, ਉਹਦੇ ਪਰਿਵਾਰ ਲਈ ਵੱਡੀ ਰਾਹਤ ਹੈ, ਲੇਕਿਨ ਹਰਜਿੰਦਰ ਸਿੰਘ ਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਸਾਹ ਸੌਖਾ ਮਿਲਦਾ ਦਿਖਾਈ ਦੇ ਰਿਹਾ ਹੈ। ਧੰਨਵਾਦ।